ਤਗੁਰਦਾਸਪੁਰ ਦੇ ਪਿੰਡ ਸ਼িকার ਵਿਖੇ ਇੱਕ ਪੜ੍ਹੇ ਲਿਖੇ ਜੋੜੇ ਦੇ ਵੱਲੋਂ ਲੱਖਾਂ ਰੁਪਏ ਲਗਾ ਕੇ ਦੇਸ਼ਾਂ ਵਿਦੇਸ਼ਾਂ ਵੱਲ ਨੂੰ ਕੋਚ ਕਰਨ ਦਿੱਤਾ ਆਪਣੇ ਘਰ ਦੇ ਵਿੱਚ ਹੀ ਮਸ਼ਰੂਮ ਦਾ ਇੱਕ ਫਾਰਮ ਲਗਾਇਆ ਗਿਆ ਅਤੇ ਹੁਣ ਹਰ ਮਹੀਨੇ ਉਹਨਾਂ ਦੇ ਵੱਲੋਂ ਵੱਡੀ ਕਮਾਈ ਕੀਤੀ ਜਾ ਰਹੀ ਹੈ ਖਾਸ ਕਰਕੇ ਇਹ ਹੈ ਕਿ ਸਾਰੀ ਫੈਮਿਲੀ ਹੀ ਉਸ ਫਾਰਮ ਦੇ ਵਿੱਚ ਕੰਮ ਕਰਦੀ ਹੈ ਤੇ ਲੋਕਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਮਸ਼ਰੂਮ ਖੁੰਬਾ ਦੇ ਆਰਡਰ ਵੀ ਦਿੱਤੇ ਜਾਂਦੇ ਨੇ ਗੱਲਬਾਤ ਕਰਦੇ ਹਾਂ ਫਾਰਮ ਦੇ ਮਾਲਕਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦਵਾਈ ਦੇ ਵਿੱਚ ਇਹ ਮਸ਼ਰੂਮ ਖੁੰਬਾ ਇਸਤੇਮਾਲ ਦੇ ਵਿੱਚ ਆਉਂਦਾ ਹੈ ਉਸਦੇ ਕੀ ਫਾਇਦੇ ਨੇ ਤੇ ਕਿਹੜੀਆਂ ਸਾਵਧਾਨੀਆਂ ਜੜੀਆਂ ਨੇ ਇਸ ਫਾਰਮ ਦੇ ਵਿੱਚ ਇਸ ਨੂੰ ਲੈ ਕੇ ਵਰਤੀਆਂ ਚਾਹੀਦੀਆਂ ਨੇ ਆਪਣੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ਿਕਾਰ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਸੋ ਅੱਜ ਅਸੀਂ ਪਹੁੰਚੇ ਹਾਂ ਇੱਕ ਫਾਰਮ ਦੇ ਉੱਤੇ ਜਿਸ ਨੂੰ ਮਸ਼ਰੂਮ ਜਾਂ ਪੰਜਾਬੀ ਵਿੱਚ ਯਾਨੀ ਕਿ ਖੁੰਬ ਦਾ ਫਾਰਮ ਵੀ ਜਿਹੜਾ ਕਿਹਾ ਜਾਂਦਾ ਹੈ ਸੋ ਸਾਡੇ ਨਾਲ ਫਾਰਮ ਦੇ ਮਾਲਕ ਨੇ ਜ਼ਰੂਰ ਗੱਲਬਾਤ ਕਰ ਲੈਣੀ ਹੈ ਕਿ ਉਹਨਾਂ ਨੇ ਇਹ ਜਿਹੜਾ ਪ੍ਰੋਜੈਕਟ ਆ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਇਆ ਤੇ ਕਿੰਨੇ ਸਮੇਂ ਤੋਂ ਜਿਹੜਾ ਉਹ ਪ੍ਰੋਜੈਕਟ ਜਿਹੜਾ ਚਲਾ ਰਹੇ ਸਸੀਗਾ ਸਾਡੀ ਜੀ ਕਿਵੇਂ ਸਰਜੀ ਜਿਹੜਾ ਇਹ ਮਨ ਦੇ ਵਿੱਚ ਆ ਤੇ ਕਿੰਨੇ ਸਮੇਂ ਤੋਂ ਜਿਹੜਾ ਇਹ ਪ੍ਰੋਜੈਕਟ ਜਿਹੜਾ ਚੱਲ ਰਿਹਾ ਤੇ ਕਾਫੀ ਟਾਈਮ ਪਹਿਲਾਂ ਨਾ ਮੇਰੇ ਘਰਦਿਆਂ ਨੂੰ ਸ਼ੌਂਕ ਸੀ ਇਸ ਚੀਜ਼ ਦਾ ਮਸ਼ਰੂਮ ਫਾਰਮਿੰਗ ਦਾ ਉਹਨਾਂ ਦੇ ਮਨ 'ਚ ਖਿਆਲ ਜੀ ਉਹ ਉਹਨਾਂ ਨੇ ਪੂਰਾ ਕੀਤਾ ਜੀ ਖਾ ਪੂਰਾ ਕੀਤਾ ਉਹਨਾਂ ਦਾ ਸਮਝੋ ਜੀ ਫਿਰ ਭਾਈ ਕੋਈ ਟ੍ਰੇਨਿੰਗ ਵਗੈਰਾ ਲਈ ਤੇ ਜਾ ਕਿਵੇਂ ਸਾ ਹਾਂਜੀ ਉਹਨਾਂ ਦੀ ਲੁਧਿਆਣਾ ਜਾ ਕੇ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਟ੍ਰੇਨਿੰਗ ਲਈ ਹੈ ਜਿੱਥੋਂ ਕੰਪੋਸਟ ਤਿਆਰ ਹੁੰਦੀ ਹੈ ਉੱਥੋਂ ਜਾ ਕੇ ਟ੍ਰੇਨਿੰਗ ਲਈ ਜੀ ਕਿੰਨਾ ਸਮਾਂ ਜਿਹੜਾ ਟ੍ਰੇਨਿੰਗ ਲਈ ਟ੍ਰੇਨਿੰਗ ਲਈ ਜੀ ਨੂੰ 1 ਮਹੀਨਾ ਲੱਗਾ ਜੀ ਪੂਰਾ ਹਾਂਜੀ ਫਿਰ ਜਿਹੜੀ ਜਾਣਕਾਰੀ ਉੱਥੋਂ ਆ ਗਈ ਕਿ ਜਾਂ ਫਿਰ ਜਿਹੜਾ ਇੱਥੇ ਕੋਡ ਫੀਲਡ ਦੇ ਜਿਹੜਾ ਕੀਤਾ ਫਿਰ ਜਾ ਕੇ ਉਹਨਾਂ ਨੇ ਤੋਂ ਤੋਂ ਮਿਲ ਕੇ ਥੋੜਾ ਬੋਤਾ ਦੱਸਦੇ ਇਹਦੀ ਦੇਖਭਾਲ ਵਾਸਤੇ ਦੱਸਦੇ ਨੇ ਤੇ ਸਟੱਡੀ ਵੀ ਮਿਲ ਕੇ ਉਹਦੇ ਲਈ ਕਿਤਾਬਾਈ ਉਤੋਂ ਹੀ ਨੋਲਿਜ ਲਈ ਹੈ ਤੇ ਬਾਕੀ ਜਿਹੜਾ ਇਹ ਪ੍ਰੈਕਟੀਕਲ ਕੀਤਾ ਹੀ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਅਸਲ ਵਿੱਚ ਕੀ ਹੈ ਉਦਾਂ ਨਹੀਂ ਪਤਾ ਲੱਗਦਾ ਜੀ ਹੁਣ ਤੱਕ ਜਿਹੜਾ ਕਿੰਨਾ ਜਿਹੜਾ ਸਮਾਂ ਤੁਹਾਨੂੰ ਇਹ ਫਾਰਮ ਜਿਹੜਾ ਚੱਲਦਾ ਹੋਵੇ ਅ ਅਸੀਂ ਨਵੰਬਰ ਮਹੀਨੇ ਚ ਇਹਨੂੰ ਸ਼ੁਰੂ ਕੀਤਾ ਸੀ ਤੇ ਜਰਮਨੀ ਆ ਗਿਆ ਜੀ ਤੇ ਹੁਣ ਆਣ ਕੇ ਖੁੰਬਾ ਦੀ ਟੁੱਟਣੀ ਸ਼ੁਰੂ ਹੋਈ ਹੈ ਕੋਈ 7-8 ਦਿਨ ਹੋਏ ਨੇ ਜੀ ਕਿਵੇਂ ਦਾ ਜਿਹੜਾ ਰਿਸਪੌਂਸ ਜਾਰ ਰਿਹਾ ਹੁਣ ਤੱਕ ਦਾ ਤੇ ਬਹੁਤ ਵਧੀਆ ਰਿਜ਼ਲਟ ਆ ਜੀ ਤੇ ਬਾਕੀ ਟੈਂਪਰੇਚਰ ਸਹੀ ਮਤਲਬ ਕਿ ਅੰਦਰ ਹੈਗਾ ਕਮਰੇ ਚ ਤੇ ਬਹੁਤ ਵਧੀਆ ਖੁੰਬਾ ਛੇਤੀ ਨਿਕਲ ਆਂਦੀ ਹੈ ਥੋੜੀ ਸਾਡੇ ਕੋਲ ਲੇਟ ਹੋ ਗਿਆ ਜਰੂਰ ਕਿਸੇ ਕਾਰਨਾ ਕਰਕੇ ਪਰ ਫਿਰ ਵੀ ਖੁੰਬਾ ਵਧੀਆ ਟੁੱਟਣ ਲੱਗ ਪਈ ਹੈ ਮਤਲਬ ਪਹਿਲੇ ਜਿਹੜਾ ਫਲ ਇਹਦੇ ਵਿੱਚ ਪੂਰਾ ਮਲ ਪ੍ਰੋਪਰ ਆ ਕੇ ਜਾਂ ਕਮੀਆਂ ਵੀ ਆਈਆਂ ਕੋਈ ਆ ਕਿਤੇ ਕਿਤੇ ਆਈਆਂ ਕਮੀਆਂ ਉਹ ਸਾਡੇ ਮਤਲਬ ਵਿੱਚ ਪ੍ਰੋਬਲਮ ਸੀ ਤਦ ਕਰਕੇ ਆਈਆਂ ਉਦਾਂ ਉਮਰੇ ਸਹੀ ਫਾਲ ਆਂਦਾ ਜੀ ਉਸੇ ਟਾਈਮ ਦੇ ਟਾਈਮ ਫੜਾ ਜਾਂਦਾ ਜੀ ਇਹ ਜਾਣਕਾਰੀ ਸਾਂਝੀ ਦੱਸੋ ਵੀ ਇਹਨੂੰ ਜਿਹੜਾ ਕੀਤਾ ਵਾ ਕਿੰਨੇ ਜਿਹੜੇ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਜਿਹੜੇ ਇਸਤੇਮਾਲ ਕੀਤੀਆਂ ਨੇ ਇਹਦੇ ਵਿੱਚ ਪੰਜ ਛੇ ਤਰ੍ਹਾਂ ਦੇ ਪਈ ਹੈ ਜੀ ਖਾਦੀ ਪਈ ਹੈ ਜੀ ਇੱਚ ਤੂੜੀ ਪਈ ਆ ਮੁਰਗੀਆਂ ਦੀਆਂ ਮਿੱਠਾਂ ਪਈਆਂ ਨੇ ਤੇ ਇੱਕ ਬਾਇਓ ਖਾਦ ਪਈ ਹੈ ਸਾਰਾ ਕੁਝ ਮੈਂ ਕਿ ਨੈਚੁਰਲ ਚੀਜ਼ਾਂ ਪਈਆਂ ਨੇ ਉਦਾਂ ਨਹੀਂ ਤਿਆਰ ਹੁੰਦੀ ਇਹਨਾਂ ਜਿਹੜੀਆਂ ਤੋਂ ਚੀਜ਼ਾਂ ਕਿਥੀਆਂ ਇਹਨਾਂ ਦੇ ਵਿੱਚੋਂ ਇਹ ਜਿਹੜੇ ਤਕਣ ਜਿਹੜ ਨੇ ਉਹ ਪ੍ਰਾਪਤ ਕਰਦੀ ਹੈ ਸਰ ਹਾਂਜੀ ਇਹਨਾਂ ਤੋਂ ਮਿਲ ਗਿਆ ਕੋਕੋਨਟ ਜਦੋਂ ਪੈ ਜਾਂਦਾ ਉਹਦੇ ਤੋਂ ਕੰਪੋਸਟ ਤਿਆਰ ਹੋ ਜਾਂਦੀ ਹੈ ਉਹਦੇ ਤੋਂ ਬਾਅਦ ਫਲ ਨਿਕਲਣਾ ਸ਼ੁਰੂ ਹੋ ਜਾਂਦਾ ਇਹਦੇ ਵਿੱਚ ਕੋਈ ਕੈਮੀਕਲ ਚੀਜ਼ ਨਹੀਂ ਪੈਂਦੀ ਮਤਲਬ ਪ੍ਰੋਪਰ ਜਿਹੜਾ ਸਾਰੀ ਜਿਹੜੀ ਤਿਆਰ ਹੁੰਦੀ ਹੈ ਇਹਦੇ ਵਿੱਚ ਕੋਈ ਵੱਡੀ ਛੋਟੀ ਵੀ ਗ੍ਰੋਥ ਰੈਂਦੀ ਗੀਆਂ ਸਾਰੇ ਸੇਮ ਹੀ ਹੁੰਦੀ ਹੈ ਗ੍ਰੋਥ ਛੋਟੀ ਹੈ ਜਿਹੜੀ ਉਹਨੂੰ ਨਾ ਤੋੜਿਆ ਜਾਏ ਉਹ ਥੋੜੇ ਦਿਨਾਂ ਬਾਅਦ ਇੱਕ ਅੱਧੇ ਦਿਨ ਵਿੱਚ ਵੱਡੀ ਹੋ ਜਾਂਦੀ ਹੈ ਜਿਹੜੀ ਅੱਜ ਥੋੜੀ ਹੈ ਉਹ ਛੋਟੀ ਹੈ ਤੇ ਕੱਲ ਤੋੜੋਂਗੇ ਤਾਂ ਕਾਫੀ ਵੱਡਾ ਸਾਈਜ਼ ਹੋ ਜਾਂਦਾ ਜੀ ਉਹਦਾ ਜਿਵੇਂ ਮੈਂ ਦੇਖਿਆ ਵੀ ਵਿੱਚੇ ਨਾਲ ਇਕੱਠੀਆਂ ਜੁੜ ਵੀ ਜਾਂਦੀ ਇਹਨਾਂ ਨੂੰ ਕੋਈ ਫਰਕ ਪੈਂਦਾ ਜਾਂ ਅਲੱਗ-ਅਲੱਗ ਕੋਈ ਇਹਨਾਂ ਬਹੁਤ ਧਿਆਨ ਨਾਲ ਤੋੜਨਾ ਪੈਂਦਾ ਜਿੱਦਾਂ ਕਾਫੀ ਜ਼ਿਆਦਾ ਗੁਛਾ ਤੁਸੀਂ ਦੇਖ ਰਹੇ ਹੋ ਤੇ ਵਿੱਚੋਂ ਇਹਨੂੰ ਤੋੜਨਾ ਤਾਂ ਬੜੇ ਧਿਆਨ ਨਾਲ ਤੋੜਨਾ ਪੈਂਦਾ ਇੱਕ ਨੂੰ ਕੱਲੇ-ਕੱਲੇ ਹੱਥ ਪਾ ਕੇ ਉਹ ਜੀ ਤੋੜਾਈ ਉਹ ਮਤਲਬ ਕਿ ਧਿਆਨ ਨਾਲ ਕਰਨੀ ਪੈਂਦੀ ਹੈ ਜੀ ਕਿਹੜੀਆਂ ਗੱਲਾਂ ਜਿਹੜੀਆਂ ਤੜਾਈ ਸਮੇ ਜਿਹੜੀਆਂ ਇਹ ਚ ਰੱਖਣ ਚਾਹੀਦੇ ਸੇ ਇਹ ਸੇਰ ਰੱਖੀ ਜੀ ਇੱਕ ਤੇ ਤੋੜਾਈ ਦਾ ਬਹੁਤ ਧਿਆਨ ਰੱਖਣਾ ਚ ਬਿਮਾਰੀ ਲੱਗ ਜਾਂਦੀ ਹੈ ਉਹਦੇ ਬਹੁਤ ਧਿਆਨ ਰੱਖਣਾ ਪੈਂਦਾ ਪਾਣੀ ਦਾ ਖਾਸ ਕਰਕੇ ਧਿਆਨ ਰੱਖਣਾ ਪੈਂਦਾ ਹਵਾ ਦਾ ਬਹੁਤ ਖਿਆਲ ਰੱਖਣਾ ਪੈਂਦਾ ਮਤਲਬ ਕੁੱਲ ਜਿਹੜਾ ਲਫਾਫਾ ਵਾ ਇਹਨੂੰ ਮਤਲਬ ਵਜਨ ਕਿੰਨਾ ਤਾਂ ਹੋ ਜਾਂਦਾ ਤੇ ਕਿੰਨਾ ਜਿਹੜਾ ਇਹ ਫਲ ਫਿਰ ਜਿਹੜਾ ਸਾਰਾ ਲਫਾਫਾ ਤਿਆਰ ਕਰਦਾ ਇਹ ਤਕਰੀਬਨ 15 ਤੋਂ 16 ਕਿਲੋ ਦਾ ਇੱਕ ਲਫਾਫਾ ਤਿਆਰ ਹੋ ਜਾਂਦਾ ਜੀ ਹਾਂਜੀ ਇਹ ਇੰਨੀ ਜਿਹੜੀ ਕੱਟਦਾ ਵਾ ਸਾਰਾ ਫਲ ਮਿਲਦਾ ਇੰਨੀ ਫਲ ਦੇ ਦੇ ਜੀ 60 ਤੋਂ 10 ਕਿਲੋ ਨਿਕਲ ਜਾਂਦਾ ਜੀ ਇਹਦੇ ਚ ਫਲ ਹਾਂਜੀ ਇੱਕ ਲਫਾਫਾ ਦੇ ਦਿੰਦਾ ਜੀ ਬਲੋ ਇਹਦਾ ਜਿਹੜਾ ਮਾਹੌਲ ਹੈ ਜਿਵੇਂ ਹੁਣ ਬਾਹਰ ਜੇ ਫਾਰਮ ਨੇ ਮਤਲਬ ਕਹਿ ਦਿੰਦੇ ਆਪਾਂ ਕੋ ਦੂਜੀਆਂ ਆਪਣੇ ਮੌਸਮੀ ਲਾਉਂਦੇ ਆ ਫਸਲਾਂ ਲਗਾਉਂਦੇ ਆ ਜਿਵੇਂ ਗੋਭੀ ਲਾ ਲਓ ਜਾਂ ਹੋਰ ਲਗਾ ਲਓ ਉਹਨਾਂ ਤੋਂ ਤਾਂ ਆਪਾਂ ਖੁੱਲੇ ਚ ਜਾਂ ਹੋਰ ਚੀਜ਼ਾਂ ਨੇ ਜਿਹੜੀ ਤਿਆਰ ਕਰ ਲੈਣੀਆਂ ਤੇ ਇਹਦੇ ਵਾਸਤੇ ਜਿਹੜਾ ਪ੍ਰੋਜੈਕਟ ਆ ਇਹ ਸਾਰਾ ਮਤਲਬ ਬਾਹਰ ਨਹੀਂ ਕਰਦੇ ਪ੍ਰੋਜੈਕਟ ਇਹ ਬਾਹਰ ਹੋ ਜਾਂਦਾ ਜੀ ਉਹਦੇ ਲਈ ਮਤਲਬ ਕਿ ਜੇ ਸਿਆਲ ਵਾਸਤੇ ਜਿਹੜੇ ਬਾਹਰ ਤੰਬੂ ਵਗੈਰਾ ਜਿੱਦਾਂ ਝੌਂਪੜੀਆਂ ਤੇ ਪ੍ਰਾਈਸ ਟੈਬ ਬਣਾ ਕੇ ਲਾ ਲੈਂਦੇ ਨੇ ਇਹ AC ਵਾਲਾ ਕਰਨਾ ਹੋਏ ਤੇ ਫਿਰ ਇਹਨਾਂ ਨੂੰ ਕਮਰੇ ਚ ਕੋਲਡ ਸਟੋਰ ਤਿਆਰ ਕਰਨੇ ਪੈਂਦੇ ਨੇ ਫੇਰ ਲੱਗਦਾ ਜੀ ਨਹੀਂ ਉਹ ਫਿਰ ਸਾਲ ਦੇ ਵਿੱਚ ਉਹ ਪ੍ਰੋਜੈਕਟ ਜਿਹੜਾ ਵਾ ਕਾਮਯਾਬ ਹੋ ਜਿੰਦਾ ਗਰਮੀਆਂ ਚ ਫਮਾਰ ਖਾਏਗਾ ਉਹ ਗਰਮੀਆਂ ਚ ਨਹੀਂ ਉਹ ਕੰਮ ਕਰਦਾ ਇਹਦੇ ਚ 5-5 ਟਨ ਦੇ ਦੋ AC ਚਾਹੀਦੇ ਨੇ ਤੇ ਫਿਰ ਜਾ ਕੇ ਇਹਨੇ ਮਤਲਬ ਕਿ ਗਰਮੀਆਂ ਚ ਫਾਲ ਦੇਣਾ ਜੀ ਮਤਲਬ ਇਹ ਸਾਲ ਸਾਲ ਚ ਜਿਹੜਾ ਫਾਲਿਆ ਕਿੰਨੇ ਜੜੇ ਨੇ ਮਤਲਬ ਲੱਖ ਲੱਖਾਂ ਵੱਡੇ ਉਹ ਤੇ ਆਪਣੇ ਤੇ ਡਿਪੈਂਡ ਕਰਦਾ ਜਿੰਨਾ ਕਿ ਆਪਾਂ ਖਰਚਾ ਲਾਵਾਂਗੇ ਛੋਟੇ ਤੋਂ ਕਰਨਾ ਸਟਾਰਟ ਹੈ ਛੋਟੇ ਤੋਂ ਕਰ ਲਓ ਵੱਡਾ ਪ੍ਰੋਜੈਕਟ ਕਰਕੇ ਵੱਡਾ ਕਰਨਾ ਉਹ ਸਾਵਨਾ ਤੁਸੀਂ ਲਾ ਸਕਦੇ ਉਹਨੂੰ ਦੇਖਭਾਲ ਦੇ ਵਿੱਚ ਕਿਹੜੀਆਂ ਜਾਨੀਏ ਪਾਣੀ ਪੋਣੀ ਜਾਂ ਹੋਰ ਕਿਹੜੀਆਂ ਮਲਵੇ ਦੇ ਦਿਨ ਪਰ ਜੜੀ ਇਹਦੀ ਸਾਰੀ ਕਰਨੀ ਪੈਂਦੀ ਹੈ ਛੋਟਾ ਜਿਹੜਾ ਬੱਚਾ ਨਾ ਜਦਾਂ ਜੰਮਦਾ ਉਹਦੇ ਵਾਂਗੂ ਇਹਦੀ ਕੇਅਰ ਕਰਨੀ ਪੈਂਦੀ ਹੈ ਜੀ ਜੇ ਆਂਦਾ ਕਹਦੇ ਵੀ ਇਹਨੂੰ ਲਾਤਾ ਤੇ ਬਸ ਇਹਨੇ ਫਾਲ ਦੇਣਾ ਉਹ ਕੰਮ ਨਹੀਂ ਇਹਦੇ ਤਾਂ ਬਹੁਤ ਧਿਆਨ ਰੱਖਣਾ ਪੈਂਦਾ ਇਹਦੇ ਹਰ ਇੱਕ ਚੀਜ਼ ਰੋਜ਼ ਆਣ ਕੇ ਇਹਨੂੰ ਵੇਖਣਾ ਹੀ ਪੈਣਾ ਵੀ ਇਹਨੂੰ ਪਾਣੀ ਦੀ ਜ਼ਰੂਰਤ ਹੈ ਹਵਾ ਦੀ ਜ਼ਰੂਰਤ ਹੈ ਕਿਸ ਚੀਜ਼ ਦੀ ਜ਼ਰੂਰਤ ਹੈ ਉਹ ਦੇਣੀ ਪੈਣੀ ਆਪਾਂ ਨੂੰ ਮਤਲਬ ਇਹ ਜਿਹੜਾ ਸੈਟਅਪ ਲਾਇਆ ਹੋ ਵਾ ਤੁਸੀਂ ਮਤਲਬ ਕਿੰਨੇ ਬਈ ਕਿੰਨੇ ਦਾ ਕਮਰਾ ਵਾ ਤੇ ਸ ਇਹ 65 ਫੁੱਟ ਲੰਬੀ ਦੁਕਾਨ ਹੈ ਤੇ 13 ਫੁੱਟ ਚੌੜੀ ਦੁਕਾਨ ਹੈ ਇਹਦੇ ਚ ਮੇਰਾ ਹਜ਼ਾਰ ਲਫਾਫਾ ਪੂਰਾ ਮਿਲ ਕੇ ਆਇਆ ਆਪਣੇ ਤਰੀਕੇ ਨਾਲ ਬਾਸਪੂਸ ਖੜੇ ਕਰਕੇ ਤੇ ਮੈਂ ਸ਼ੁਰੂ ਕੀਤਾ ਇਹ ਪ੍ਰੈਕਟੀਕਲੀ ਕਰੁੰਦਾ ਮੈਂ ਜੀ ਮਤਲਬ ਜਿੱਤੋ ਜਾਨੀ ਕਿ ਜੇ ਤੁਹਾਨੂੰ ਇਹਦਾ ਰਿਜ਼ਲਟ ਰਿਸਪਾਂਸ ਵਧੀਆ ਮਿਲੇ ਤੇ ਇਸ ਨੂੰ ਹੋਰ ਵੀ ਜਿਹੜਾ ਅੱਗੇ ਦਾ ਵਧਾਓ ਜੇ ਇਹਦਾ ਚੰਗਾ ਫਲ ਮਿਲ ਗਿਆ ਜਿੰਨੇ ਪੈਸੇ ਲੱਗੇ ਉਹ ਪੂਰੇ ਹੋ ਗਏ ਮੇਰੇ ਤੇ ਫਿਰ ਮੈਂ ਗਾਂ ਕਰਾਂਗਾ ਜੇ ਅਸੀਂ ਕਹਿ ਦਿੰਨੇ ਆਂ ਵੀ ਇੱਕ ਸਾਲ ਲਾਤਾ ਤੇ ਇਹਦੇ ਚੋਂ ਕਮਾਈ ਸ਼ੁਰੂ ਹੋ ਜੇਗੀ ਉਹ ਕੰਮ ਨਹੀਂ ਹੁੰਦਾ ਅਕਸਰ ਹੀ ਦੇਖਿਆ ਵੀ ਜ਼ਿਮੀਦਾਰ ਜਿਹੜਾ ਵਾ ਉਹ ਮਤਲਬ ਰਵਾਇਤੀ ਫਸਲਾਂ ਨੂੰ ਛੱਡ ਕੇ ਜਾਂ ਕੋਈ ਹੋਰ ਜਿਹੜੀ ਫਸਲ ਜਿਹੜੀ ਫਾਰਮਾਂ 'ਚ ਤਿਆਰ ਹੁੰਦੀ ਉਸ ਵੱਲ ਨੂੰ ਪੈਲ ਕਰਦਾ ਪਰ ਇਦਾਂ ਦੇ ਜਿਹੜੇ ਫਾਰਮ ਆ ਬਾਹਰ ਹਰਿਆਣਾ ਜਾਂ ਹੋਰ ਆਪਾਂ ਕਟਰੀ ਦੇ ਬਾਹਰ ਬਿਦੌਂਟ ਦੇਖਦੇ ਹਾਂ ਅੰਦਰ ਜਿਹੜਾ ਇਹਨੇ ਟੈਂਪਰੇਚਰ ਜਿਹੜਾ ਤਿਆਰ ਹੁੰਦਾ ਪਰ ਇੱਕ ਕਿਸਾਨ ਨੇ ਵੀ ਲਾ ਕੇ ਜਾਨੀ ਕਹਿ ਸਕਦੇ ਫੀਲਡ ਤੇ ਵਰਕ ਕੀਤਾ ਤੇ ਇਸ ਨੂੰ ਕੰਮਜਾਬ ਚਲਾ ਲਿਆ ਐਕਚੁਅਲੀ ਇਹਦੇ 'ਚ ਨਾ ਕਾਫੀ ਕੁਝ ਤਿਆਰ ਹੁੰਦਾ ਮ ਕਾਰਜ ਉਦਾਂ ਵਰਤਣ ਵਾਸਤੇ ਚੀਜ਼ਾਂ ਮਿਲਖ ਹੁੰਦੀਆਂ ਨੇ ਬਲੱਡ ਕੈਂਸਰ ਦੀ ਬਹੁਤ ਵਧੀਆ ਜਿਹੜੇ ਸੈੱਲ ਬੈਡ ਸੈੱਲ ਤਿਆਰ ਹੁੰਦੇ ਨੇ ਉਹਦੇ ਵਾਸਤੇ ਮਸ਼ਰੂਮ ਚੰਗੀ ਸ਼ੂਗਰ ਵਾਲਿਆਂ ਲਈ ਬਹੁਤ ਵਧੀਆ ਚੀਜ਼ ਹੈ ਤੇ ਇਹ ਬਹੁਤ ਮਿਲ ਕੇ ਕਹੋ ਕਿ ਵੈਜੀਟੇਰੀਅਨ ਚਿਕਾ ਨਹੀਂ ਹੈ ਇੱਕ ਕਿਸਮ ਦਾ ਜੀ ਤੇ ਇਸ ਕਰਕੇ ਛੋਟੇ ਜਿਹੇ ਸੈਟਅਪ ਤੋਂ ਅਸੀਂ ਸਟਾਰਟ ਕਰਕੇ ਤੇ ਦੇ ਚੱਲੂ ਕਰਾਂਗੇ ਮਿਲ ਜਿਵੇਂ ਦੇਖਿਆ ਵੀ ਮਾਰਕੀਟ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੀ ਜਿਹੜੀ ਆਉਂਦੀ ਨੇ ਇਹਦੇ ਵਿੱਚ ਕਿੰਨੀਆਂ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਹੁੰਦੀਆਂ ਸਾਰੀਆਂ ਇਹਦੇ ਚ ਤਕਰੀਬਨ 60 65 ਕਿਸਮਾਂ ਨੇ ਜੀ ਹਾਂਜੀ ਬਹੁਤ ਕਿਸਮਾਂ ਦੇ ਜਿਹੜੀ ਇਹ ਤੁਸੀਂ ਜਿਹੜੀ ਕਿਸਮ ਲਈ ਇਹਨੂੰ ਕੀ ਬੋਲਦੇ ਕੀ ਨਾਮ ਇਸ ਨੂੰ ਬਟਰ ਮਸ਼ਰੂਮ ਕਹਿੰਦੇ ਨੇ ਜੀ ਵਿਆਹ ਸ਼ਾਦੀਆਂ ਚ ਵੀ ਜ਼ਿਆਦਾਤਰ ਇਹੋ ਹੀ ਲੱਗਦੀ ਹੈ ਘਰ ਚ ਵੀ ਆਮ ਤੌਰ ਤੇ ਇਥੇ ਇਹੋ ਹੀ ਖਾਂਦੇ ਨੇ ਬਹੁਤ ਚੱਲਦੀ ਹੈ ਜੀ ਇਹ ਮਤਲਬ ਇਹ ਜਿਹੜਾ ਹੈਗਾ ਵਾ ਮਾਡਲ ਜਿਹੜਾ ਬ੍ਰਾਂਡ ਦਾ ਕਹਿ ਸਕਦੇ ਨੇ ਇਸ ਦੀ ਜਿਆਦਾ ਡਿਮਾਂਡ ਹੈ ਇਹ ਦੀ ਜਿਆਦਾ ਡਿਮਾਂਡ ਹੈ ਜੀ ਹਰ ਥਾਂ ਤੇ ਇਹੋ ਜਿਆਦਾ ਚੱਲਦੀ ਹੈ ਜੀ ਮਤਲਬ ਮਾਰਕੀਟ ਦੇ ਵਿੱਚ ਜਦੋਂ ਦੇਖਿਆ ਆਪਾਂ ਉਹ ਪਾਕ ਜਾਂ ਕੈਪਚਰ ਕਰਕੇ ਕਿਸੇ ਤਰੀਕੇ ਨਾਲ ਭੇਜਦੇ ਨੇ ਉਹਨਾਂ ਨੂੰ ਫਿਰ ਕਿਵੇਂ ਇੰਨਾ ਦਿਨ ਮੈਂਟੇਨ ਕੀਤਾ ਕਿਉਂਕਿ ਮਹੀਨੇ ਦੀ ਵੀ ਆਸ ਹੋ ਸਕਦੀ ਆਈ ਆ ਇਸ ਤੋਂ ਵੱਧ ਵੀ ਹੋ ਸਕਦਾ ਫਰਮ ਦੇ ਵਿੱਚ ਆਈ ਆ ਉਹ ਕੋਲਡ ਸਟੋਰਾਂ 'ਚ ਰੱਖਣ ਲਈ ਇੱਕ ਪੈਕੇਟ 'ਚ ਬੰਦ ਕਰਕੇ ਉਹਨਾਂ ਨੂੰ ਰੱਖਣਾ ਪੈਂਦਾ ਇਹ ਜਿਹੜੀ ਲਫਾਫੇ ਵਾਲੀ ਲਾਉਂਗੇ ਫਰੈਸ਼ ਹੁੰਦੀ ਹੈ ਸਿਰਫ 3 ਦਿਨ ਮਤਲਬ ਇਹਦੀ ਵੈਲ ਤੇ ਉਹਦਾ ਬਾਅਦ ਚ ਤੁਸੀਂ ਵੇਖਿਓ ਕਲਰ ਚੇਂਜ ਹੋ ਜਾਂਦਾ ਉਹ ਥੋੜਾ ਟਾਈਮ ਬਾਅਦ ਆਪਣਾ ਕਲਰ ਹੋਰ ਕਰ ਲੈਂਦੀ ਆ ਪਰ ਉਹ ਜਿਹੜੇ ਡੱਬੇ ਵਾਲੀ ਉਹ ਕਲਰ ਚੇਂਜ ਨਹੀਂ ਕਰਦੀ ਕਿਉਂਕਿ ਉਹ ਕੋਲਡ ਸਟੋਰਾਂ ਵਾਲੀ ਹੁੰਦੀ ਉਹ ਤੇ ਥੋੜਾ ਬੋਤਾ ਕੈਮੀਕਲ ਲਾ ਕੇ ਉਹਨੂੰ ਆਰ ਕੀਤਾ ਜਾਂਦਾ ਉਹ ਲੋ ਦਵਾਈਆਂ ਦਾ ਇਸਤੇਮਾਲ ਕਰਕੇ ਨੂੰ ਬਚਾਉਂਦਾ ਹਮੇਸ਼ਾ ਸਮੇਂ ਆਹ ਤੇ ਖਰਨਾ ਤੇ ਉਹਨੂੰ ਇਸ ਚੀਜ਼ ਦਾ ਹਸਾਰਾ ਜੜਾ ਲੈਂਦੇ ਬਿਲਕੁਲ ਬਿਲਕੁਲ ਜੀ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਲਾਈਫਟਾਈਮ ਲਈ ਰੱਖਣਾ ਤੇ ਉਹਦੇ ਲਈ ਥੋੜਾ ਪੁਤਾ ਉਹਨਾਂ ਨੂੰ ਕਰਨਾ ਪੈਂਦਾ ਜੀ ਥੋੜੇ ਜਿਹੜਾ ਫਿਰ ਇਹ ਵਿਕਰੀ ਜਿਹੜੀ ਮੰਡੀ ਚ ਜਾਂ ਫਿਰ ਆਮ ਜਿਹੜੇ ਲੋਕ ਜਿਹੜੇ ਪਰਚੇਸ ਨੂੰ ਕਰਕੇ ਲੈਂਦੇ ਆਮ ਲੋਕ ਵੀ ਕਰ ਲੈਂਦੇ ਨੇ ਪਰਚੇਸ ਇੱਥੋਂ ਵੀ ਲਈ ਜਾਂਦੇ ਨੇ ਜਿਨ੍ਹਾਂ ਨੂੰ ਜਿੰਨੀ ਕਿ ਜ਼ਰੂਰਤ ਉਹ ਲਈ ਜਾਂਦੇ ਨੇ ਤੇ ਜ਼ਿਆਦਾਤਰ ਮੰਡੀ ਚ ਹੀ ਇਹਦੀ ਪਰਚੇਜ਼ਿੰਗ ਕਰਨੀ ਪੈਂਦੀ ਮੰਡੀ ਤੇ ਵੀ ਇਹ ਹੈ ਕਿ ਐਟ ਟਾਈਮ ਜਾ ਕੇ ਤੁਸੀਂ ਕਹ ਦੋ ਵੀ ਨਹੀਂ ਉਹ ਉਦਾਂ ਨਹੀਂ ਮਾਰਕੀਟ ਕਰਨੀ ਪੈਂਦੀ ਇੱਕ ਉਹ ਮਤਲਬ ਆਪਾਂ ਕਹ ਸਕੈਨ ਕੋਲ ਮਾਰਕ ਜਿਹੜਾ ਤਾਜ਼ਾ ਜਿਹੜਾ ਮਤਲਬ ਫੀਲਡ ਦਾ ਜਿਹੜਾ ਰੈਲਟੀ ਦਾ ਹੁੰਦਾ ਉਹ ਕੱਟ ਆਉਂਦਾ ਜਿਆਦਾ ਜਿਹੜਾ ਮਾਰਕੀਟ ਦੇ ਵਿੱਚ ਉਹ ਹੀ ਜਿਹੜਾ ਫਾਰਮਰ ਦਾ ਜਿਹੜਾ ਦੂਜਾ ਤਰੀਕੇ ਦਾ ਆ ਰਿਹਾ ਸਾਰਾ ਉਹ ਸਟੋਰਾਂ ਦੇ ਸਮਾਨ ਹੈ ਜਿੱਦਾਂ ਕੋਲਡ ਸਟੋਰਾਂ ਦੇ ਹੁੰਦੇ ਨੇ ਉਹ ਹੁੰਦੇ ਨੇ ਉਹ ਵਿਕਰੀ ਹੁੰਦੇ ਨੇ ਉਹ ਲਾਈਫ ਟਾਈਮ ਜ਼ਿਆਦਾ ਕੱਢ ਦਿੰਦੇ ਨੇ ਖਰਾਬ ਨਹੀਂ ਹੁੰਦੀ ਥੋੜੀ ਕੀਚਾਂ ਤੇ ਫਿਲਹਾਲ ਪੁਰਾਣਾ ਜਿੰਨਾ ਕੋ ਮਲ ਪਿਆ ਉਹ ਕੱਢਦੇ ਪਏ ਨੇ ਮਤਲਬ ਇਹ ਵੀ ਜਿਵੇਂ ਕੁਦਰਤੀ ਜਿਹੜੇ ਤਿਆਰ ਹੋ ਰਹੇ ਨੇ ਉਹ ਫਾਰਮ ਜ ਵੀ ਵੀ ਹੁਣ ਆਉਣ ਵਾਲੇ ਟਾਈਮ ਚ ਉਹ ਵੀ ਮਤਲਬ ਕਿ ਸਮੇਂ ਦੇ ਹਿਸਾਬ ਨਾਲ ਉਹ ਪੁਰਾਣਾ ਸਮਾਨ ਜਿਹੜਾ ਕੱਢ ਰਹੇ ਨੇ ਇਹ ਸਾਡਾ ਅਜੇ ਫਰੈਸ਼ ਤਿਆਰ ਹੋ ਰਿਹਾ ਵੀ ਅਸੀਂ ਸਿਆਲ ਦੀ ਇਹਦੇ ਲਾਲੋਕੇ ਸ਼ਾਂਕ ਦੇ ਨਾਲ ਅਸੀਂ ਇਹ ਕੱਢਿਆ ਬੈਗ ਕੱਢੇ ਨੇ ਮਤਲਬ ਇਹ ਜੋ ਇਹ ਜੋ ਬੈਚ ਤੁਸੀਂ ਫਿਰ ਇਹਨੂੰ ਕਰ ਦਿੰਦੇ ਹੋ ਉਸ ਤੋਂ ਬਾਅਦ ਇਹ ਜਿਹੜਾ ਸਾਰਾ ਮਟੀਰੀਅਲ ਫੇਰ ਤੁਹਾਨੂੰ ਨਵੇਂ ਸਿਰੇਜ ਅਡਜਸਟ ਕਰਨਾ ਪੈਂਦਾ ਕਿਉਂਕਿ ਇਹ ਫਿਰ ਹੋਰ ਤੋਂ ਜਾ ਜਾਂਦਾ ਇਹ ਅਪ੍ਰੈਲ ਤੱਕ ਚੱਲੂਗਾ ਜੀ ਸਾਡਾ ਅਪ੍ਰੈਲ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਦੱਸ ਦਿੰਨਾ ਵੀ ਫਾਲਾਣਾ ਬੰਦ ਹੋ ਜਾਣਾ ਤੇ ਫਿਰ ਇਹਨਾਂ ਨੂੰ ਕੱਢ ਦੇਣਾ ਤੇ ਫਿਰ ਨਵੇਂ ਸਿਰੇ ਰੱਖਣਾ ਪੈਂਦਾ। ਬਿਲਕੁਲ ਲਫਾਫੇ ਤਾਂ ਤੁਸੀਂ ਬਦਲੇ ਪਰ ਜਿਹੜੀ ਇਹਦੇ ਵਿੱਚ ਜੋ ਇਸਤੇਮਾਲ ਕੀਤਾ ਵਾ ਜਿਹੜਾ ਮਟੀਰੀਅਲ ਤੁਸੀਂ ਦੱਸਦੇ ਚਾਰ-ਪੰਜ ਕਿਸਮ ਉਹ ਫਿਰ ਉਹਦੇ ਤੱਕਣ ਜਿਹੜੀ ਆ ਉਹਦੀ ਆਪ ਦੀ ਜਾਣ ਆ ਉਹ ਖਿੱਚ ਲੈਂਦੀਆਂ ਨੇ ਡਮੇਜ ਹੋ ਜਾਂਦੀ ਕਿ ਜਦੋਂ ਸਰ ਉਹ ਨਹੀਂ ਕੰਮ ਆਉਂਦੀ ਉਹ ਫਿਰ ਜਿੱਦਾਂ ਖੇਤਾਂ 'ਚ ਰੂੜੀ ਦੀ ਕੰਮ ਆ ਜਾਂਦਾ ਨੇ ਉਹ ਅਸੀਂ ਆਪਣੀਆਂ ਖੇਤਾਂ 'ਚ ਪਾ ਲਈਦੇ ਨੇ ਜੀ। ਹਾਂ ਜੀ ਹਾਂ ਜੀ। ਇਦੇ ਵਿੱਚ ਜਾਨੀ ਕਿ ਜਦੋਂ ਤੁਸੀਂ ਦੱਸਦੇ ਜਿਵੇਂ ਨਵਾਂ ਕੋਈ ਜਿਹੜੇ ਸੈਟਅਪ ਜਨੇ ਤਿਆਰ ਕਰਨਾ ਵੀ ਜਿਵੇਂ ਮੈਂ ਦੇਖਦੇ ਕ ਮਤਲਬ ਕਰਕੇ ਕਾਪੀ ਜਾਂ YouTube ਤੇ ਕੇ ਕਰਦੇ ਨੇ ਮਤਲਬ ਉਹਦੇ ਇੱਕ ਤਿਆਰ ਕਰਦੇ ਕਿਸੇ ਟਾਈਮ ਉਹਨਾਂ ਕੋ ਨਹੀਂ ਜਿਹੜੀਆਂ ਉਹ ਕਮੀਆਂ ਜਿਹੜੀਆਂ ਉਹ ਪੂਰੀ ਹੁੰਦੀਆਂ ਮਤਲਬ ਕੰਮਜਾਬ ਨਹੀਂ ਹੁੰਦਾ ਮਤਲਬ ਪੈਸੇ ਲਗਾ ਲੈਂਦੇ ਨੇ ਪਰ ਕਿੱਥੇ ਹੋ ਜ ਨਹੀਂ ਕਮੀ ਜਿਹੜੀਆਂ ਰਹਿ ਜਾਂਦੀਆਂ ਕਮੀਆਂ ਇੱਥੋਂ ਵੀ ਸਭ ਤੋਂ ਵੱਧ ਜ਼ਰੂਰੀ ਇਹਦਾ ਜਿਹੜਾ ਬੇਸ ਆ ਨਾ ਥਲੇ ਤੂੜੀ ਵਾਲਾ ਕੋਈ ਨਹੀਂ ਕਿਸੇ ਕੋ ਬੰਦਾ ਥੋੜੀ ਜਿਹਾ ਜੇ ਉਹ ਸਹੀ ਹੈ ਤਾਂ ਸਾਡਾ ਫਲਫਾ ਲਫਾਫਾ ਪੂਰਾ ਬਦਊਗਾ ਅਸੀਂ ਹੁਣ ਇਹ ਕੰਪੋਜ਼ਰ ਦਾ ਲਫਾਫਾ ਜਿਹੜਾ ਨਹੀਂ ਤੇ ਜੀ ਆਪਣਾ ਘਰ ਕਰਦੇ ਤੇ ਇੰਨੀਆਂ ਮਸ਼ੀਨਰੀ ਨਹੀਂ ਸਾਡੇ ਕੋਲ ਹੈਗੀ ਇਹਨੇ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਵੀ ਇਹ ਇਹਨੂੰ ਤਿਆਰ ਕਰ ਸਕੀਏ ਮਤਲਬ ਤੁਸੀਂ ਦੇਖ ਸਕਦੇ ਹੋ ਇਹ ਬਾਸ ਦੇ ਉੱਤੇ ਕਿੰਨੀ ਇਹਦੀ ਬਾਸ ਦੀ ਹਾਈਟ ਹੈ ਇਹਦੇ ਵਿੱਚ ਤੁਸੀਂ ਤਿੰਨ ਜਿਹੜੇ ਪਾਰਟ ਕੀਤੇ ਆ ਇਹਨਾਂ ਦੀ ਪੂਰੀ ਜਿਹੜੀ ਹੈ ਫਿਰ ਲੈਵਲ ਕੱਢ ਕੇ ਜਿਹੜੀ ਮੇਨਟੇਨ ਕੀਤੀ ਉਹਨੇ ਉਹਨੇ ਪਾਰਟ ਤੇ ਜਿਹੜਾ ਰੱਖਿਆ ਬਿਲਕੁਲ ਬਿਲਕੁਲ ਜੀ ਬੜੇ ਧਿਆਨ ਵਾਲੇ ਇਹਦੇ ਵੀ ਕਾਫੀ ਦਿਨ ਲੱਗ ਜਾਂਦੇ ਨੇ ਇਹਨੂੰ ਸੈਟ ਅਪ ਕਰਦਿਆਂ ਤੇ ਇਹਦੇ ਵਿੱਚ ਮਤਲਬ ਕਿ 2 ਫੁੱਟ ਦਾ ਮਤਲਬ ਕਿ ਫਾਸਲਾ ਵੀ ਦੋ ਬੈਗ ਇਧਰ ਆ ਜਾਣ ਵੀ ਤੋੜਾਈ ਸੌਖੀ ਹੋ ਜਾਂਦੀ ਹੈ ਫਿਰ ਵੀ ਚੋਂਦੀ ਰਸਤਾ ਵੀ ਹੋ ਸਾਬ ਨਾਲ ਛੱਡਣਾ ਹੁੰਦਾ ਵੀ ਇਹ ਥੋੜਾ ਤੋੜਨ ਵਾਸਤੇ ਸਹੀ ਹੋ ਜਾ ਜੀ। ਮਤਲਬ ਤੁਸੀਂ ਇਹ ਟ੍ਰੇਨਿੰਗ ਫਿਰ ਕੱਲਾ ਕੀਤੀ ਜਾਂ ਤੁਹਾਡੇ ਨਾਲ ਵਾਈਫ ਨੇ ਕੀਤੀ। ਨਹੀਂ ਆਪਾਂ ਦੋਵਾਂ ਜਿਵੇਂ ਲੱਗੇ ਰਹਿੰਦੇ ਆ ਜੀ ਹਰ ਟਾਈਮ ਵਿੱਚ ਜੇ ਸਾਡੇ ਦੋਵਾਂ ਦਾ ਮਿਲ ਕੇ ਸਹਿਯੋਗ ਹੈ ਨਾਲ ਬੱਚੇ ਆ ਜਾਂਦਾ ਬੇਟਾ ਮੇਰਾ ਆ ਜਾਂਦਾ ਉਹ ਕਰਦਾ ਨਹੀਂ ਤਾਂ ਨਾਲ। ਕਿਵੇਂ ਲੱਗਦਾ ਨਹੀਂ ਬਥੇਰ ਵਾ ਜ਼ਿਆਦਾ ਵਾਈਫ ਨੂੰ ਜਾਂ ਤੁਹਾਨੂੰ ਚੱਲ ਜਾਓ। ਦੇਖੋ ਜੀ ਦੋਵੇਂ ਲੱਗੇ ਰਹਿੰਦੇ ਆ ਜੀ ਜੇ ਉਧਰੋਂ ਵੀ ਜਾ ਕੇ ਪ੍ਰੈਕਟੀਕਲ ਕਰਨਾ ਤਾਂ ਫਿਰ ਕਰਨਾ ਪੈਂਦਾ ਜੀ ਹਾਂ ਜੀ। ਜਨਕ ਦੋਵੇਂ ਇਕੱਠੇ ਜਿਹੜੇ ਨਵਾਂ ਨੇ ਇਕੱਠੇ ਹਾਂਜੀ ਦੋਵੇਂ ਇਕੱਠੇ ਜਿੱਤੇ ਜਾਣ ਬਿਲਕੁਲ ਮੈਂ ਕਹਿ ਸਕਦਾ ਉਹਨਾਂ ਜਿਹੜੀ ਜਾਣਕਾਰੀ ਤੁਸੀਂ ਭਰਪੂਰ ਭਰੀ ਉਹ ਲਈ ਤੁਸੀਂ ਆਪ ਖੁਦ ਕਰਕੇ ਤੇ ਫਿਰ ਇਹਦੇ ਵਿੱਚ ਜਿਹੜੀਆਂ ਕਮੀਆਂ ਪਈ ਸੀ ਜਿਹੜੀਆਂ ਦੇਖੀਆਂ ਜਿਹੜੀਆਂ ਕਮੀਆਂ ਅਸਲ ਜਿਹੜੇ ਸਿਖਾਉਂਦੇ ਨੇ ਉਹਨਾਂ 'ਚ ਨਹੀਂ ਨਹੀਂ ਕਦੀ ਆਪ ਕਰਕੇ ਫਿਰ ਪਤਾ ਲੱਗਦਾ ਵੀ ਕਮੀਆਂ ਹੈ ਜਾਂ ਨਹੀਂ ਇਥੇ ਉਹਨਾਂ ਨੂੰ ਫਿਰ ਅਸੀਂ ਫੋਨ ਕਰਕੇ ਜਿੰਨਾ ਕੋਈ ਅਸੀਂ ਕੰਪੋਸਟ ਲਈ ਉਹਨਾਂ ਕੋਲ ਪੁੱਛੀਦਾ ਪਿਆ ਇੱਕ ਲਵਾ ਵਿੱਚ ਪ੍ਰੋਬਲਮ ਆ ਰਹੀ ਹੈ ਫਿਰ ਉਹ ਦੱਸਦੇ ਨੇ ਅਸੀਂ ਉਦਾਂ ਕਰਦੇ ਹਾਂ ਫਿਰ ਥੋੜਾ ਠੀਕ ਹੋ ਜਾਂਦਾ ਹੈ ਮਿਲ ਆਮੀ ਜਿਵੇਂ ਹੁਣ ਤੁਹਾਡਾ ਇਹਨਾ ਪ੍ਰੋਜੈਕਟ ਹੈ ਜਿਵੇਂ ਹੁਣ ਲੋਕਲ ਫੀਲਡ ਦੇ ਵਿੱਚ ਲੋਕ ਇਦਾਂ ਤਾਜ਼ੀਆਂ ਜਿਹੜੀਆਂ ਮਸ਼ਰੂਮ ਨੂੰ ਜਿਹੜਿਆ ਪਹਿਲ ਦਿੰਦੇ ਨੇ ਅਦਰ ਜੋ ਹੁਣ ਤੁਹਾਡੇ ਤੋਂ ਤਾਂ ਫਿਰ ਡਿਮਾਂਡ ਦੇ ਵਿੱਚ ਪਹਿਲਾਂ ਹੀ ਸਪਾਰਸੀ ਲੋਕ ਪਹਿਲਾਂ ਬੁੱਕ ਰਾ ਕੇ ਜਲਦੇ ਨੇ ਬਿਲਕੁਲ ਬਿਲਕੁਲ ਕਈ ਪਹਿਲਾਂ ਆਉਂਦੇ ਨੇ ਇੱਥੇ ਸਾਡੇ ਲੱਗੇ ਹਸਪੀਟਲ ਹੈਗਾ ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਮਸ਼ਰੂਮ ਤਿਆਰ ਕੀਤੀ ਤੇ ਉਹ ਪਹਿਲਾਂ ਹੀ ਸਾਨੂੰ ਕਹਿਣ ਲੱਗੇ ਭਾਜੀ ਤੁਸੀਂ ਸਾਨੂੰ ਤਾਜ਼ੀ ਮਸ਼ਰੂਮ ਦੇ ਦਿਆ ਕਰੋ ਤੇ ਅਸੀਂ ਉਹਨਾਂ ਨੂੰ ਮਿਲ ਕੇ ਡੇਲੀ ਕਿ ਜੇ ਇਹ ਕਿ ਮਸ਼ਰੂਮ ਦੇ ਕੇ ਆਈ ਦੀ ਹੈ ਜੀ ਅਕਸਰ ਹੀ ਇਦਾਂ ਦੀ ਜਿਹੜੀਆਂ ਖਰਾਕਾਂ ਨੇ ਡੋਜ ਨੇ ਜਾਂ ਮਰੀਜ਼ਾਂ ਹੋਰ ਇਦਾਂ ਦੀ ਚੀਜ਼ਾਂ ਜਿਹੀ ਉਹਨਾਂ ਦੇ ਸੂਪ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੇ ਬਣਾ ਕੇ ਜਿਹੜੀਆਂ ਤਿਆਰ ਕਰਦੇ ਨੇ ਮਰੀਜ਼ਾਂ ਵਾਸਤੇ ਉਹ ਇਦਾਂ ਦੀ ਜਿਹੜੀਆਂ ਤਾਜ਼ਾ ਜਿਹੜੀਆਂ ਨੇ ਇਹਨਾਂ ਨੂੰ ਜਿਹੜੀਆਂ ਪਹਿਲਾਂ ਦਰਜਾ ਦਿੰਦੇ ਮੈਂ ਕਿ ਜੀ ਤਾਜ਼ੇ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਹ ਚਿਕਨ ਨਹੀਂ ਹੈ ਕਿਸਮ ਦਾ ਜੀ ਵੈਜੀਟੇਰੀਅਨ ਚਿਕਨ ਹੈ ਬਹੁਤ ਵਧੀਆ ਇਹਦੇ ਚ ਤੱਤ ਬਹੁਤ ਨੇ ਪ੍ਰੋਟੀਨ ਦੀ ਭਰਪੂਰ ਮਾਤਰਾ ਹੈ ਇਹਦੇ ਚ ਇਸ ਕਰਕੇ ਇਹਨੂੰ ਮਿਲ ਕੇ ਸਾਰੇ ਖਾਣਾ ਪਸੰਦ ਕਰਦੇ ਨੇ ਜੀ ਮੰਨ ਲਓ ਜਿਵੇਂ ਮੈਨੂੰ ਹੁਣ ਤੁਹਾਡੇ ਤੋਂ ਕਿਸੇ ਨੇ ਮੈਨੂੰ ਥੋੜੀ ਬਹੁਤੀ ਜਿੱਦਾਂ ਪ੍ਰੈਕਟਿਸ ਕਰਨਾ, ਸ਼ਾਰਟਅਪ ਕਰਨਾ ਜਾਣਕਾਰੀ ਮੈਨੂੰ ਨਹੀਂ ਉਸ ਤੋਂ ਕਮੀ ਪਛਦੀ। ਤੁਹਾਡੀ ਉਹ ਵੀ ਜਿਹੜੀ ਥੋੜੀ ਬਹੁਤੀ ਕਰ ਦੇ ਦਿੰਦੇ। ਥੋੜੀ ਬਹੁਤੀ ਇਹਦਾ ਪ੍ਰੈਕਟੀਕਲੀ ਦੇ ਦਿੱਦੀ ਜਿੱਦਾਂ ਵੀ ਉਹਨਾਂ ਨੂੰ ਆਪ ਕਰੋਣਗੇ ਤੇ ਵਿੱਚ ਵਿਚਰਨਗੇ ਫਿਰ ਪਤਾ ਲੱਗਣਾ। ਸਾਡੇ ਕਹਿਣ ਨਾਲ ਹੋਰ ਗੱਲਾਂ ਹੋਣੀਆਂ ਜੇ ਆਪ ਕਰਨਗੇ ਫਿਰ ਹੋਰ ਗੱਲ ਆ। ਲਫਾਫੇ ਦੇ ਅਸਲ 'ਚ ਜਿੰਨਾ ਚਿਰ ਅਸੀਂ ਤਿਆਰ ਨਹੀਂ ਕਰ ਰਹੇ। ਉਹਨਾਂ 'ਚ ਪਤਾ ਨਹੀਂ ਲੱਗਣਾ ਇਹ 'ਚ ਕੀ ਕੀ ਕਮੀ ਹੈ ਕੀ ਨਹੀਂ ਗੀ ਅਸੀਂ ਕੀ ਪਤਾ ਪੂਰਾ ਸਖਾਈਏ ਕਿ ਨਾ ਸਖਾਈਏ ਕਿਉਂ ਦੱਸਦਾ ਵੀ ਨਹੀਂ ਪੂਰਾ ਇਹਦੇ ਅੰਦਰ ਜਾਨੀ ਕਿ ਜਿਆਦਾ ਮੈਂ ਦੇਖਿਆ ਬਕਤੀ ਦਾ ਵੀ ਜਾਂਕ ਹੋਰ ਇਹਨਾਂ ਚੀਜ਼ਾਂ ਦਾ ਵੀ ਜਿਆਦਾ ਇਹ ਨਹੀਂ ਕੀਤਾ ਗਿਆ ਅੰਦਰ ਦੇ ਵਿੱਚ ਬਿਲਕੁਲ ਖਾਲੀ ਜਿਹੜਾ ਗਦਾਮ ਹੀ ਜਿਹੜਾ ਰੱਖਿਆ ਗਿਆ ਐਕਚੁਅਲੀ ਇਹਦੇ 'ਚ ਨਾ ਹੂਮੋਸ ਪੈਦਾ ਹੁੰਦੀ ਹੈ ਇਹਦੀ ਆਪਣਾ ਹੀ ਟੈਂਪਰੇਚਰ ਕਾਫੀ ਹੁੰਦਾ ਤੇ ਇਸ ਕਰਕੇ ਉਹਦੇ 'ਚ ਬਿਜਲੀ ਦਾ ਸਰਕਟ ਜਿਹੜਾ ਨਾ ਸ਼ਾਰਟ ਹੋਣ ਦੀ ਪ੍ਰੋਬਲਮ ਹੁੰਦੀ ਹੈ ਤੇ ਕੰਦਾਂ ਤੱਕ ਵੀ ਮਤਲਬ ਕਿ ਪਾਣੀ ਨਾਲ ਭਿੱਜ ਜਾਂਦੀਆਂ ਜਦੋਂ ਇਹਦਾ ਦਰਵਾਜ਼ਾ ਖੋਲ੍ਹੀਦਾ ਸਵੇਰ ਦੇ ਟਾਈਮ ਉਹ ਫਿਰ ਜਾਨੀ ਕਿ ਇੱਕ ਦੀ ਜਾਨੀ ਕਿ ਇਹਨੂੰ ਫਿਰ ਜਿਹੜੀ ਉਹ ਹਮੇਸ਼ਾ ਦੀ ਕੰਮੀ ਪੈਂਦੀ ਕਿ ਜਾਂ ਮਟੇ ਨਾ ਉਹ ਸਵੇਰ ਦੇ ਟਾਈਮ ਆਪਾਂ ਦੋਨੋਂ ਸਹਾਰਾ ਨੂੰ ਫਰੈਸ਼ਰ ਦਿੰਨੇ ਆ ਹਵਾ ਦਿੰਦੀ ਹੈ ਕ੍ਰੋਸਿੰਗ ਹੁੰਦੀ ਹੈ ਤੇ ਫਿਰ ਉਹ ਸਾਰਾ ਕੁਝ ਸਹੀ ਹੋ ਜਾਂਦਾ ਜੀ ਉਹ ਤੁਹਾਡੇ ਫਿਰ ਤੇ ਟੈਂਪਰੇਚਰ ਲਾ ਕੇ ਵੀ ਤੁਸੀਂ ਰੱਖਿਆ ਹੋਊਗਾ ਚੈੱਕ ਕਰਦੇ ਹੋ ਕੰਟੇਨ ਸਾਰਾ ਪਹਿਲਾ ਦਾ ਟਾਈਮ ਇਹਨਾਂ ਨੂੰ ਜਦੋਂ ਤਿਆਰ ਕੀਤਾ ਨਾ ਬੈਗ ਉਦੋਂ ਆਪਾਂ ਨੂੰ ਇਹਦੇ ਲਈ ਟੈਂਪਰੇਚਰ ਦੇਣਾ ਪੈਂਦਾ ਅੰਦਰ ਹੀਟਰ ਵਗੈਰਾ ਵੀ ਲਾਉਣੇ ਪੈਂਦੇ ਨੇ ਵੀ ਗਰਮਾਇਸ਼ ਹੋਏ ਉਦੇ ਕਰਕੇ ਬਾਅਦ ਚ ਹੁਣ ਤਾਂ ਥੋੜਾ ਠੀਕ ਹੈ ਜਿੱਦਾਂ 16 ਡਿਗਰੀ ਟੈਂਪਰੇਚਰ ਹੈ ਉਹ ਮੇਨਟੇਨ ਕਰਕੇ ਰੱਖਣਾ ਹੁੰਦਾ ਜੇ ਤੁਹਾਡੇ ਤੋਂ ਤਾਜੀ ਕਹਿੰਨੇ ਆਪਣੇ ਉਪਰ ਕਰਨੀ ਹੋਵੇ ਪ੍ਰੋਸੈਸ ਕਰਨੀ ਹੋਵੇ ਤੇ ਕਿਹੜਾ ਐਡਰੈਸ ਹੈ ਤੇ ਕਿੱਥੇ ਸਾਰਾ ਪਿੰਡ ਜਾਣ ਕੇ ਦਈਏ ਸਰ ਅੱਡਾ ਸ਼ਿਕਾਰਮਾਛੀਆਂ ਜੀ ਤੇ ਧਰੋ ਵਾਲੀ ਰੋਡ ਹੈ ਇਹਦੇ ਤੇ ਆਣ ਕੇ ਕਿਸੇ ਨੂੰ ਪੁੱਛ ਲਿਓ ਪ੍ਰਭਜੋਤ ਦਾ ਘਰ ਇੱਥੇ ਸੇਲਰ ਵਾਲਿਆਂ ਦੇ ਘਰ ਕਰਕੇ ਅੱਜ ਦਾ ਤੇ ਉੱਥੇ ਤੁਸੀਂ ਆਣ ਕੇ ਪਰਚੇਸ ਕਰ ਸਕਦੇ ਹੋ ਸੋ ਇਹ ਸਾਨੂੰ ਫਾਰਮ ਦੇ ਮਾਲਕ ਜਿਨ੍ਹਾਂ ਨੇ ਇਸ ਮਸਰੂਮ ਲੈ ਕੇ ਜਿਹੜੀ ਆ ਸਾਰੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਕਿਵੇਂ ਜਿਹੜੀ ਉਹਨਾਂ ਇਹ ਲਈਏ ਇਸ ਦੀਆਂ ਕਲਾਸਾਂ ਲਵਾਈਆਂ ਤਾਂ ਖੁਦ ਫੀਲਡ ਤੇ ਆ ਕੇ ਜਿਹੜਾ ਇਸ ਨੂੰ ਕਰਕੇ ਦੇਖਿਆ ਵੀ ਕਿਹੜੀਆਂ ਕਮੀਆਂ ਪੇਸ਼ੀਆਂ ਆ ਰਹੀਆਂ ਨੇ ਫਿਰ ਉਸ ਨੂੰ ਜਿਹੜਾ ਵਾ ਪੂਰਾ ਕਰਕੇ ਇਹ ਸੈਟਮ ਨੂੰ ਜਿਹੜਾ ਚਲਾਇਆ ਵਾ ਸੋ ਇਹ ਇਹਨਾਂ ਦੇ ਕੋਲ ਆ ਕੇ ਜਿਹੜੀ ਤਾਜੀ ਮਸਰੂਮ ਲੈ ਲਈ ਇਹਨਾਂ ਆਪ ਦਾ ਐਡਰੈਸ ਵੀ ਜਿਹੜਾ ਮੈਂਸ਼ਨ ਕਰ ਦਿੱਤਾ ਸੋ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਲਗਾ ਲਗਾ ਕੇ ਜਿਹੜੇ ਧੱਕੇ ਖਾਂਦੇ ਨੇ ਸੋ ਉਹਨਾਂ ਵਾਸਤੇ ਇਹਨਾਂ ਵੀਰ ਨੇ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਜਿਹ